ਠੇਕੇਦਾਰ ਨੇ ਨਿਕੰਮੇ ਬੰਦੇ ਮੇਰੇ ਨਾਲ ਭੇਜ ਤੇ, ਕੰਮ ਨੂੰ ਤੇ ਹੱਥ ਨਹੀਂ ਲਾਉਂਦੇ, ਉੱਤੋਂ ਗਲ 'ਚ ਤਾਰਾਂ ਐ ਪਾਈਆਂ ਆ ਜਿੱਦਾਂ ਸਾਰੇ ਪਿੰਡਾਂ 'ਚ ਟਰਾਂਸਫਾਰਮਰ ਤੁਸੀਂ ਲਾਏ ਆ। 10 ਸਾਲ ਹੋ ਗਏ ਮੈਨੂੰ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਿਆਂ, ਐਦਾਂ ਦਾ ਕਾਂਡ ਮੇਰੇ ਨਾਲ ਕਦੀ ਹੋਇਆ ਨਹੀਂ ਜਿਹੜਾ ਤੁਸੀਂ ਕਰਦੇ ਲੱਗੇ ਹੋ, ਦੁਸ਼ਟੋ। ਭਾਜੀ, ਕਰੰਟ ਵਾਲੀ ਤਾਰ ਮੇਰੇ ਤੇ ਚੈੱਕ ਡਏ ਕਰਨ, ਕਹਿੰਦੇ ਵੇਖੀਏ ਕਰੰਟ ਆਉਂਦਾ ਇਹ 'ਚ। ਭਾਈ ਸਾਹਿਬ ਹੁਣਾਂ ਨਾਲ ਮੈਂ ਇੰਨੇ ਚਿਰ ਤੋਂ ਕੰਮ ਕਰਨਾ, ਜਿੰਨੇ ਵੀ ਬਿਲਡਿੰਗਾਂ ਦੇ, ਵੇਅਰ ਹਾਊਸਾਂ ਦੇ, ਘਰਾਂ ਦੇ ਇਲੈਕਟ੍ਰੀਸ਼ੀਅਨ ਦਾ ਸਮਾਨ ਇਹਨਾਂ ਕੋਲ ਥੋਕ ਰੇਟ ਤੇ ਜਾਂਦਾ ਆ, ਤੇ ਜਿੰਨੇ ਵੀ ਕੰਟਰੈਕਟਰ ਤੇ ਰੈਨੋਵੇਸ਼ਨ ਵਾਲੇ ਨਾ, ਸਾਰੇ ਇਹਨਾਂ ਕੋਲ ਸਮਾਨ ਖੜਦੇ ਆ, ਤੇ ਮੈਨੂੰ 20 ਸਾਲ ਹੋ ਗਏ ਇਹਨਾਂ ਕੋਲ ਸਮਾਨ ਖੜਦਿਆਂ।
ਓਏ, 10 ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ, 20 ਸਾਲ ਹੋ ਗਏ ਇਹਨਾਂ ਕੋਲ ਸਮਾਨ ਲੈ ਕੇ ਜਾਂਦੇ ਨੂੰ, ਸਮਝ ਜੀ ਨਹੀਂ ਲੱਗੀ ਕੋਈ ਯਾਰ।
ਚੁੱਪ ਕਰ ਜਾ, ਮੈਂ ਤੁਹਾਨੂੰ ਕਿਸੇ ਦਿਨ ਨਾ ਖੰਭੇ ਤੇ ਚੜ੍ਹਾ ਕੇ ਤੇ ਪੌੜੀ ਲਾਹ ਦੇਣੀ ਆ, ਉੱਥੇ ਲਮਕੇ ਰਹੋਗੇ। ਭਾਜੀ, ਛੇ ਸ਼ੂ ਕਰ ਦਿਓ, ਛੇ ਲਾਈਟਾਂ ਕਰ ਦਿਓ, ਆਹ ਛੇ ਇਹਦੇ ਨਾਲ ਦੇ ਸ਼ੂ ਕਰ ਦਿਓ ਤੇ ਬਾਕੀ ਦੋ ਡੱਬੇ ਤਾਰਾਂ ਦੇ ਕਰ ਦਿਓ ਜੀ। ਆਹ ਕਿੱਧਰ ਵਾੜ ਲਏ ਜੀ, ਕੱਢੋ ਬਾਹਰ।
ਠੇਕੇਦਾਰ ਸਾਹਿਬ, ਸਾਡੇ ਘਰ ਵੀ ਲੱਗਣ ਵਾਲੇ ਹੈਗੇ ਇਹ ਸ਼ੂ।
ਪਹਿਲੇ ਤੁਹਾਡੇ ਘਰ ਕਰ ਦਿੰਦੇ ਆ ਵਾਇਰਿੰਗ, ਆ ਮੈਂ ਕਸਟਮਰ ਦੀ ਰਹਿਣ ਦਿੰਦਾ ਆ।
ਲਓ ਬਾਈ, ਤੁਹਾਡਾ ਸਾਰਾ ਸਮਾਨ।
ਠੇਕੇਦਾਰ ਸਾਹਿਬ, ਇਹ ਫਿਰ ਸਾਰਾ ਸਮਾਨ ਅਸੀਂ ਲੈ ਜਾਈਏ ਆਪਣੇ ਘਰ?
ਆਹੋ, ਤੁਸੀਂ ਲੈ ਜਾਓ ਆਪਣੇ ਘਰ, ਲਾਓ ਐਲਈਡੀਆਂ ਜਾ ਕੇ, ਕਸਟਮਰ ਘਰ ਦੇ ਜਾ ਕੇ ਮੋਮਬੱਤੀਆਂ ਜਗਾ ਦਿੰਦੇ ਆ। ਚੁੱਪ ਕਰਕੇ ਨਾ ਗੱਡੀ 'ਚ ਸਮਾਨ ਰੱਖੋ, ਆ ਗਿਆ ਮੈਂ। ਭਾਜੀ, ਕਿੰਨਾ ਬਿੱਲ ਹੋਇਆ? ਓਏ, ਆਹ ਗੱਡੀ ਦੀ ਚਾਬੀ ਲੈ ਜਾਓ ਤੇ ਗੱਡੀ 'ਚ ਸਮਾਨ ਰੱਖੋ।
ਠੇਕੇਦਾਰ ਸਾਹਿਬ, ਹੁਣ ਨਹੀਂ ਅਸੀਂ ਮੁੜਦੇ।
ਛੋਟੇ ਵੀਰੇ, ਛੋਟੇ ਵੀਰ, ਵੇਖੋ ਗੁੱਸਾ ਕਰ ਗਏ ਜੇ। ਹਾਏ, ਮੇਰੇ ਤਾਰਾਂ ਦੇ ਡੱਬੇ ਲੈ ਕੇ ਭੱਜ ਗਈ। ਛੋਟੇ, ਵੇਖੋ ਮੈਂ ਬੋਲੂੰਗਾ ਤਾਂ ਕੰਮ ਸਿੱਖੋਗੇ। ਪੁੱਤ, ਮੁੜ ਆਓ ਪੁੱਤ, ਕਸਟਮਰ ਦਾ ਸਮਾਨ ਸੋਹਣੇ ਕੁੱਤਿਓ। ਭਾਈ ਸਾਹਿਬ, ਉਹ ਸਮਾਨ ਲੈ ਕੇ ਭੱਜ ਗਏ ਜੇ।